ਆਪਣੀ ਮੌਤ ਹੋ ਗਈ ਮੰਨ ਲੈ ਮੇਰੀ ਹੋ ਗਈ ਮੈਂ ਉੱਥੇ 9 ਮਿੰਟਾਂ 'ਚ ਪਹੁੰਚੂਗਾ ਉੱਥੇ 9 ਮਿੰਟਾਂ ਦੇ ਵਿੱਚ ਉੱਥੇ ਜਾ ਕੇ ਉਹਨਾਂ ਨੇ ਹਸਾਕਤਾਂ ਉਹਨਾਂ ਦਾ ਪਹਿਲਾ ਲੱਗਿਆ ਹੁੰਦਾ ਲਖਾਰੀ ਦਾ ਉਹ ਲਖਾਰੀ ਦਾ ਮੈਂ ਨਾ ਪੜਿਆ ਖੜਾ ਜਿਹੜਾ ਕਿ ਆਪਣਾ ਹਸਾਕਤਾਂ ਦਿਖਦਾ ਹੈ ਉਹਦੀ ਫਿਰ ਉਹ ਪਤਾ ਕੀ ਪੂਰੀ ਤੁਲਨਾ ਜਦੋਂ ਤੁਲਨਾ ਕਰ ਲੈਂਦੇ ਆ ਨਾ ਵਜਨ ਮਾ ਲੈਂਦੇ ਆ ਪਾਪ ਦਾ ਤੇ ਪੁੰਨ ਦਾ ਫਿਰ ਉਹਨੂੰ ਕਹਿੰਦੇ ਵੀ ਆਇਆ ਕਰ ਭਗਤਾ ਤੂੰ ਇੱਕ ਵਾਰੀ ਵਸ ਜਾ ਮਰ ਕੇ ਬੰਦਾ ਫਿਰ ਇੱਕ ਵਾਰੀ ਵਾਪਸ ਆਉਂਦਾ ਹੈ ਘਰੇ ਉਹ ਪੇਜਦਾ ਵੀ ਜਾ ਤੇਰੇ ਕਾਰਨਾਮੇ ਜਿਹੜੇ ਕੀਤੇ ਆ ਤੂੰ ਮਗਰ ਰਵੇਖਿਆ ਤੇਰੇ ਮਗਰ ਕੀ ਹੋਈ ਜਾਂਦਾ ਤੈਨੂੰ ਕੋਈ ਰੋਂਦਾ ਵੀ ਜਾਂ ਕੰਚਰ ਤੇ ਆ ਕੇ ਤੂੰ ਏ ਧੱਕੇ ਹੀ ਖੰਦਾ ਫੜਿਆ ਉੱਥੋਂ ਜਦੋਂ ਆਉਂਦਾ ਰ ਉਹ ਆਉਂਦਾ ਜਿੱਦਾਂ ਤੇਰੇ ਘਰੇ ਰੋਂਦੇ ਹੋਏ ਤੇ ਤੂੰ ਨਹੀਂ ਉਤਰ ਸਕਦਾ ਮਤਲਬ ਘਰੇ ਨਹੀਂ ਜਾ ਸਕਦਾ ਉਹਦੇ ਜੇ ਤੇਰੇ ਘਰੇ ਨਾ ਰੋਂਦੇ ਹੋਏ ਤੇ ਫਿਰ ਤੂੰ ਆਪਦੇ ਘਰੇ ਜਾ ਨਹੀਂ ਅੰਦਰ ਬਾਹਰ ਵੜ ਕੇ ਸਾਰਾ ਵੇਖ ਕੇ ਆਈ ਵੀ ਮੇਰਾ ਕੀ ਹਿਸਾਬ ਕੀ ਮੈਂ ਕੀ ਕੁਝ ਕਰਕੇ ਗਿਆ ਮੈਨੂੰ ਪਤਾ ਲੱਗ ਜੂਗਾ ਠੀਕ ਆ ਉਹ ਜਦੋਂ ਆਉਂਦਾ ਉੱਥੇ ਰੋ ਰੋਈ ਕਰ ਲਈ ਜਾਂਦੀ ਹੁੰਦੇ ਹੁੰਦੇ ਐਰੋ ਦੇ ਲੱਗਦੇ ਨਹੀਂ ਉਹ ਵਿਚਾਰਾ ਆ ਕੇ ਬਾਹਰ ਚ ਬਹਿ ਜਾਂਦਾ ਜਦੋਂ ਬਾਹਰ ਚ ਬਹਿ ਜਾਂਦਾ ਫਿਰ ਉਹਦਾ ਭੋਗ ਪਾਉਣਾ ਸ਼ੁਰੂ ਕਰ ਦਿੰਦੇ ਆਪਾਂ ਉਹ 7 ਦਿਨ ਜਦ ਆਪਾਂ ਭੋਗ ਨਾ ਪਾਈਏ ਰਿਹਾ ਤੇ 7 ਦਿਨ ਉਹ ਉਹ ਬਾਹਰ ਦੇ ਵਿੱਚ ਹੀ ਰਹੂਗਾ ਇੱਕ ਕੋਲੇ ਦੇ ਨਾਲ ਬੈਠਾ ਰਹੂਗਾ ਜਾਂਦਾ ਨਹੀਂ ਉਹ ਜਦੋਂ ਤੁਸੀਂ ਉਹਦਾ ਭੋਗ ਪਾਤਾ ਉਸ ਤੋਂ ਬਾਅਦ ਫਿਰ ਉਹ ਉਹ ਆਉਣਗੇ ਰੱਬ ਦੇ ਬੰਦੇ ਚੱਕ ਲੈਣਗੇ ਉਹਨੂੰ ਜਦੋਂ ਚੱਕਣਗੇ ਫਿਰ ਤੈਨੂੰ ਟੱਪਣਾ ਪਊਗਾ ਬੇਤਰ ਨਦੀ ਇੱਕ ਬਿਹਤਰ ਨਦੀ ਆਉਂਦੀ ਹੈ ਚਾਹੇ ਰੱਬ ਵੀ ਕਿਉਂ ਨਾ ਹੋਵੇ ਤੇ ਉਹਨੂੰ ਵੀ ਬਿਹਤਰ ਨਦੀ ਦੇ ਵਿੱਚੋਂ ਟੱਪਣਾ ਪਊਗਾ। ਜਿਹੜੀ ਖੁਦ ਪਰਮਾਤਮਾ ਨੇ ਬਣਾਈ ਹੈ। ਉਹਦੇ ਵਿੱਚ ਕੀੜੇ, ਪਤੰਗ, ਲੱੂ, ਲੋਹਾ ਸਭ ਕੁਛ ਉਹਦੇ ਵਿੱਚ ਹੁੰਦਾ ਹੈ। ਹਰੇਕ ਤਰ੍ਹਾਂ ਦਾ ਜਾਨਵਰ ਮਿਲੂਗਾ। ਠੀਕ ਹੈ? ਉਹ ਜਦੋਂ ਤੂੰ ਟੱਪੇਗਾ ਨਾ, ਜਦੋਂ ਤੂੰ ਜੇ ਮਾਲਾ ਹੁਣ ਤੂੰ ਆਪ ਦੀ ਜ਼ਿੰਦਗੀ 'ਚ ਕਿਸੇ ਗਾਂ ਨੂੰ ਪੇੜਾ ਚਾਰਦਾ ਜਾਂ ਟੱਠੇ ਨੂੰ ਪੇੜਾ ਚਾਰਦਾ ਜਾਂ ਕੀੜਿਆਂ ਨੂੰ ਤੂੰ ਮਤਲਬ ਦਾਣੇ ਪਾ ਦੇ ਤੜਕੇ ਉੱਠ ਕੇ ਉਹ ਜਦੋਂ ਤੈਨੂੰ ਬਿਹਤਰ ਨਦੀ ਦੇ ਵਿੱਚ ਕੀੜੇ ਖਾਣਗੇ ਨਾ ਲਿਆਣਗੇ ਤੈਨੂੰ ਉਹਦੇ ਵਿੱਚੋਂ ਦੀ ਸੇਲੇ ਮਾਰ-ਮਾਰ ਕੇ ਉਦੋਂ ਫਿਰ ਤੈਨੂੰ ਉਹ ਜਿਹੜੇ ਜਾਨਵਰ ਨੇ ਤੂੰ ਆਟਾ ਪਾਇਆ ਹੋਊਗਾ ਜਾਂ ਪੇੜਾ ਪਾਇਆ ਹੋਊਗਾ ਉਹ ਤੈਨੂੰ ਉੱਥੋਂ ਬਚਾਉਣਗੇ ਉਹ ਦੂਜੇ ਜਿਹੜੇ ਖਾਣਗੇ ਉਹ ਤੈਨੂੰ ਬਚਾਉਣਗੇ ਵੀ ਯਾਰ ਇਹਨੇ ਸਾਨੂੰ ਦਾਣਾ ਪਾਇਆ ਸਾਡਾ ਇਹਨੇ ਪੁੰਨ ਕੀਤਾ ਸਾਡਾ ਢਿੱਡ ਭਰਿਆ ਇਹਨੇ ਕਹਾਂਗਾ ਫੇਰ ਵੀ ਤੈਨੂੰ ਪੁੱਛਾ ਤੂਰ ਕਰਦੇ ਨਾ ਫਿਰ ਖਾ ਖਾ ਇੱਦਾਂ ਬਾਹਰ ਲੈ ਕੇ ਜਾਓ ਉਹ ਇੱਦਾਂ ਲੈ ਕੇ ਅੰਦਰ ਪੁੱਛੀ ਨਹੀਂ ਕਰੀਂ ਬਹੁ ਮੋਤਾ ਕੱਢ ਕੇ ਲਿਜੋ ਬਹੁ ਮੋਤਾ ਤੇਰੇ ਕੋਲ ਆਊਗੀ ਜੇ ਤੂੰ ਪਾਪੀ ਐ ਚਾਹੇ ਧਰਮੀ ਤੈਨੂੰ ਕਿਰਾਂ ਨੇ ਬੇਤ ਨਦੀ ਚੋਂ ਪਾਰ ਕਰ ਦੇਣੇ ਤੁਸੀਂ ਉਹ ਕਰ ਲੂਗੀ ਬਾਹਰ ਕੱਢ ਦੂਗੀ ਜੰਦ ਅੱਗੇ ਆਊਗੀ ਅਗਨ ਧਰਤੀ ਆ ਠੰਡੀ ਧਰਤੀ ਆਊਗੀ ਜੇ ਤੂੰ ਬੇਤ ਨਦੀ ਪਾਰ ਹੋ ਗਿਆ ਨਾ ਠੰਡੀ ਧਰਤੀ ਹੋ ਠੰਡੀ ਧਰਤੀ ਦਾ ਮਤਲਬ ਇਹ ਹੁੰਦਾ ਕਿ ਜਿਹੜਾ ਤੂੰ ਪੁੰਨ ਪੁੰਨ ਕੀਤਾ ਨਾ ਤੈਨੂੰ ਉਹ ਪੁੰਨ ਮਤਲਬ ਉਹ ਧਰਤੀ ਤੇ ਮਿਲਣਾ ਹੈ ਠੰਡੀ ਤੇ ਉੱਥੇ ਰਾਖਸ਼ਾਂ ਦਾ ਪਉ ਨਹੀਂ ਪੈਂਦਾ ਅੱਛਾ ਉੱਥੇ ਤੇਰਾ ਜਿੰਨਾ ਤੂੰ ਪੁੰਨਦਾਨ ਕੀਤਾ ਤੈਨੂੰ ਉੱਥੇ ਮਿਲ ਜੂਗਾ ਫਿਰ ਤੂੰ ਚੱਲੇਗਾ ਆਜਾ ਹੁਣ ਪਾਪਾਂ ਵਾਲੇ ਪਾਸੇ ਉਸ ਤੋਂ ਕਿਹਾ ਵੀ ਅਗਲ ਧਰਤੀ ਦੋ ਪ੍ਰਕਾਰ ਦੀਆਂ ਧਰਤੀਆਂ ਹੋਈਆਂ ਹਨ ਅਗਰ ਧਰਤੀ ਆਉਗੀ ਉੱਥੇ ਤੇਰੇ ਕੋਲ ਪਾਰ ਨਹੀਂ ਹੋਇਆ ਜਾਣਾ ਕਿਉਂਕਿ ਉੱਥੇ ਅੱਗ ਬੜੀ ਹੋਊਗੀ ਉਹਨਾਂ ਨੇ ਤੇਰੇ ਸੇਲੇ ਮਾਰੀ ਜਾਣੇ ਆ ਲਾ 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 ਕਰੀ ਜਾਏਗਾ ਉਹ ਆਖਣਗੇ ਕਿ ਕਿਉਂ ਏ ਹੁਣ ਜੇ ਤੂੰ ਰੱਬ ਦਾ ਨਾਮ ਲੈਣਾ ਹੈ ਉਦੋਂ ਕਿੱਥੇ ਗਿਆ ਸੀ ਰੱਬ ਦਾ ਨਾਮ ਲੈਣ ਨਹੀਂ ਦਿੰਦੇ ਮਾਰਦੇ ਸੇਡਾ ਲੈ ਕੇ ਫੇਰ ਜਾ ਕੇ ਫਿਰੋ ਉਹਨੂੰ ਕੋਈ ਜਾਨ ਸਰ ਬਾਡੀ ਨਹੀਂ ਮਿਲਦੀ ਬੰਦੇ ਦੀ ਜਾਨ ਸਰ ਬਾਡੀ ਨਹੀਂ ਮਿਲਦੀ ਨਹੀਂ ਉਹ ਤੇ ਉਹ ਜਮਾਂ ਰੱਖਦਾ ਹੈ ਉਹਦੇ ਸੂਨਾਂ ਦੇ ਸਾਹ ਨਾਲ ਉਹ ਜੀ ਬਾਡੀ ਦਿੰਦਾ ਜੋ ਜੋਨੇ ਕੰਮ ਕੀਤੇ ਹੋਏ ਸਮਝ ਗਿਆ